ਜਿਹੜੇ ਤਿਉਹਾਰਾਂ ਦੀ ਲੋਕ ਹਰ ਸਾਲ ਬੇਸਬਰੀ ਨਾਲ ਵੇਟ ਕਰਦੇ ਹਨ ਤਾਂ ਜੋ ਉਹ ਆਨਲਾਈਨ ਸਸਤੀ ਸ਼ਾਪਿੰਗ ਦਾ ਫਾਇਦਾ ਚੱਕ ਸਕਣ, ਪਰ ਕਈ ਵਾਰ ਇਹ ਸਸਤਾ ਸਮਾਨ ਜਾਂ ਵੱਡੇ ਆਫਰ ਲੋਕਾਂ ਲਈ ਠੱਗੀ ਦਾ ਕਾਰਨ ਬਣ ਜਾਂਦੇ ਹਨ। ਅੱਜ ਅਸੀਂ ਗੱਲ ਕਰਾਂਗੇ ਐਸੇ ਸਕੈਮਸ ਬਾਰੇ ਜੋ ਹਰ ਸਾਲ ਕਿੰਨੇ ਹੀ ਲੋਕਾਂ ਨੂੰ ਆਪਣੇ ਜਾਲ ਵਿੱਚ ਫਸਾਉਂਦੇ ਹਨ, ਜਿਨ੍ਹਾਂ ਕਾਰਨ ਲੋਕਾਂ ਵੱਲੋਂ ਕੀਤੀ ਜਾਣ ਵਾਲੀ ਫੈਸਟੀਵਲ ਆਨਲਾਈਨ ਸ਼ਾਪਿੰਗ ਇੱਕ ਸਬਕ ਬਣ ਕੇ ਰਹਿ ਜਾਂਦੀ ਹੈ। ਆਓ ਜਾਣਦੇ ਹਾਂ ਇਸ ਫੈਸਟੀਵਲ ਆਨਲਾਈਨ Shopping Scam ਦੇ ਪਿੱਛੇ ਦੀ ਸੱਚਾਈ ਕੀ ਹੈ ਅੱਜ ਦੇ ਇਸ ਵੀਡੀਓ ਵਿੱਚ। ਹਰ ਸਾਲ ਫੈਸਟੀਵਲ ਸੀਜ਼ਨ ਦੇ ਦੌਰਾਨ ਲੋਕ ਆਨਲਾਈਨ ਸ਼ਾਪਿੰਗ ਵੱਲ ਜ਼ਿਆਦਾ ਅਟਰੈਕਟ ਹੁੰਦੇ ਹਨ ਅਤੇ ਵੱਡੇ ਆਫਰਸ ਦੀ ਉਮੀਦ ਵਿੱਚ ਕਈ ਵਾਰ ਉਹ ਠੱਗੀ ਦਾ ਸ਼ਿਕਾਰ ਵੀ ਹੋ ਜਾਂਦੇ ਹਨ, ਜਿਸ ਕਾਰਨ ਆਨਲਾਈਨ ਸਕੈਮਰਸ ਵੱਲੋਂ ਇਸ ਦਾ ਖੂਬ ਫਾਇਦਾ ਚੱਕਿਆ ਜਾਂਦਾ ਹੈ। ਕਈ ਵੱਡੀਆਂ ਕੰਪਨੀਆਂ ਜਿਵੇਂ Amazon, Flipkart ਅਤੇ ਹੋਰ ਕਈ ਕੰਪਨੀਆਂ ਫੈਸਟੀਵਲ ਸੀਜ਼ਨ ਦੇ ਦੌਰਾਨ ਲੋਕਾਂ ਨੂੰ ਸਮਾਨ ਉੱਤੇ ਕਈ ਤਰ੍ਹਾਂ ਦੇ ਆਫਰਸ ਮੁਹੱਈਆ ਕਰਵਾਉਂਦੀਆਂ ਜਾਂ ਫਿਰ ਘੱਟ ਪੈਸਿਆਂ 'ਚ ਸਸਤਾ ਸਮਾਨ ਦਿੰਦੀਆਂ ਹਨ, ਪਰ ਕਈ ਵਾਰ ਇਹ ਲਾਲਚ ਲੋਕਾਂ ਲਈ ਹਾਨੀਕਾਰਕ ਸਾਬਤ ਹੋ ਜਾਂਦਾ ਹੈ। ਸਭ ਤੋਂ ਪਹਿਲਾਂ ਜਾਣਦੇ ਹਾਂ ਕਿ ਸਕੈਮਰਸ ਵੱਲੋਂ ਆਨਲਾਈਨ ਠੱਗੀ ਨੂੰ ਕਿਵੇਂ ਅੰਜਾਮ ਦਿੱਤਾ ਜਾਂਦਾ ਹੈ। ਸਕੈਮਰਸ ਵੱਲੋਂ ਅਜਿਹੀਆਂ ਵੈਬਸਾਈਟਾਂ ਜਾਂ ਐਪਸ ਬਣਾਏ ਜਾਂਦੇ ਹਨ ਜੋ ਬਿਲਕੁਲ ਅਸਲੀ ਸਾਈਟਾਂ ਵਾਂਗੂ ਕੰਮ ਕਰਦੀਆਂ ਹਨ। ਜ਼ਿਆਦਾਤਰ ਐਪਸ ਦੇ ਫੀਚਰ ਵੀ ਸੇਮ ਹੁੰਦੇ ਹਨ ਅਤੇ ਲੋਕਾਂ ਦੁਆਰਾ ਜਾਣੇ ਅਣਜਾਣੇ ਵਿੱਚ ਇਹਨਾਂ ਸਾਈਟਾਂ ਦੁਆਰਾ ਸਮਾਨ ਆਰਡਰ ਕਰ ਦਿੱਤਾ ਜਾਂਦਾ ਹੈ ਬਿਨਾਂ ਜਾਂਚ ਪੜਤਾਲ ਕੀਤੇ, ਜਿਸ ਨਾਲ ਲੋਕਾਂ ਦੇ ਪੈਸੇ ਤਾਂ ਕੱਟੇ ਜਾਂਦੇ ਹਨ ਪਰ ਉਹਨਾਂ ਤੱਕ ਸਮਾਨ ਕਦੇ ਵੀ ਨਹੀਂ ਪਹੁੰਚਦਾ। ਫੇਕ ਐਸਐਮਐਸ ਅਤੇ ਈਮੇਲਸ। ਜਦੋਂ ਵੀ ਕਿਸੇ ਕਸਟਮਰ ਵੱਲੋਂ ਸਮਾਨ ਆਰਡਰ ਕੀਤਾ ਜਾਂਦਾ ਹੈ ਤਾਂ ਮੋਬਾਈਲ ਉੱਪਰ ਇੱਕ ਐਸਐਮਐਸ ਜਾਂ ਫਿਰ ਈਮੇਲ ਆਉਂਦੀ ਹੈ, ਜਿਵੇਂ ਕਿ ਕੰਗ੍ਰੈਚੁਲੇਸ਼ਨ, ਤੁਸੀਂ ਪੰਜ ਹਜ਼ਾਰ ਰੁਪਏ ਦਾ ਗਿਫਟ ਵਾਊਚਰ ਜਿੱਤਿਆ ਹੈ, ਅਤੇ ਨਾਲ ਹੀ ਇੱਕ ਫੇਕ ਲਿੰਕ ਵੀ ਮੁਹੱਈਆ ਕਰਾਇਆ ਜਾਂਦਾ ਹੈ ਅਤੇ ਜਿਸ ਉੱਤੇ ਲਿਖਿਆ ਹੁੰਦਾ ਹੈ ਕਿ ਇਸ ਲਿੰਕ ਉੱਤੇ ਕਲਿੱਕ ਕਰਕੇ ਆਪਣਾ ਆਫਰ ਜਾਂ ਗਿਫਟ ਰਿਸੀਵ ਕਰੋ। ਅਤੇ ਜਿਵੇਂ ਹੀ ਕਸਟਮਰ ਦੁਆਰਾ ਇਸ ਲਿੰਕ ਉੱਤੇ ਕਲਿੱਕ ਕੀਤਾ ਜਾਂਦਾ ਹੈ ਤਾਂ ਸਾਰੀ ਬੈਂਕ ਡਿਟੇਲ, ਪਾਸਵਰਡ ਜਾਂ ਅਕਾਊਂਟ ਹੈਕ ਹੋ ਜਾਂਦੇ ਹਨ। ਅਤੇ ਕਈ ਵਾਰ ਸਕੈਮਰਸ ਵੱਲੋਂ ਤੁਹਾਨੂੰ ਇੱਕ ਫੇਕ ਨੰਬਰ ਤੇ ਕਾਲ ਵੀ ਆਉਂਦਾ ਹੈ, ਜਿਸ ਵਿੱਚ ਤੁਹਾਨੂੰ ਗੱਲਾਂ ਵਿੱਚ ਉਲਝਾ ਕੇ O T P, U P I PIN ਜਾਂ ਫਿਰ ਕ੍ਰੈਡਿਟ ਕਾਰਡ ਡਿਟੇਲ ਮੰਗੀ ਜਾਂਦੀ ਹੈ ਅਤੇ ਤੁਹਾਨੂੰ ਆਰਡਰ ਵਿੱਚ ਸਮੱਸਿਆ ਦਾ ਬਹਾਨਾ ਲਾ ਕੇ ਪੇਮੈਂਟ ਰਿਫੰਡ ਕਰਨ ਜਾਂ ਦੁਬਾਰਾ ਪੇਮੈਂਟ ਕਰਨ ਲਈ ਕਿਹਾ ਜਾਂਦਾ ਹੈ ਅਤੇ ਜਿਸ ਕਾਰਨ ਲੋਕ ਇਸ ਠੱਗੀ ਦਾ ਸ਼ਿਕਾਰ ਹੋ ਜਾਂਦੇ ਹਨ। ਆਓ ਹੁਣ ਤੁਹਾਨੂੰ ਕੁਝ ਰੀਅਲ ਲਾਈਫ ਠੱਗੀ ਦੇ ਮਾਮਲਿਆਂ ਨਾਲ ਜਾਣੂ ਕਰਵਾਉਂਦੇ ਹਾਂ। ਕੋਲਕਾਤਾ ਦੇ ਵਿਵੇਕਾਨੰਦ ਰੋਡ ਤੇ ਸਥਿਤ ਇੱਕ ਮਠਾਈ ਦੀ ਦੁਕਾਨ ਚਲਾ ਰਹੇ ਦੁਕਾਨਦਾਰ ਵੱਲੋਂ ਆਨਲਾਈਨ ਠੱਗੀ ਦਾ ਸਾਹਮਣਾ ਕੀਤਾ ਗਿਆ, ਜਿਸ ਵਿੱਚ ਠੱਗ ਵੱਲੋਂ ਆਪਣੇ ਆਪ ਨੂੰ ਆਰਮੀ ਦਾ ਜਵਾਨ ਦੱਸਿਆ ਗਿਆ ਅਤੇ ਮਿਠਾਈ ਦਾ ਆਰਡਰ ਦਿੱਤਾ ਗਿਆ ਅਤੇ ਫਿਰ ਪੇਮੈਂਟ ਭੇਜਣ ਦੇ ਲਈ ਦੁਕਾਨਦਾਰ ਕੋਲੋਂ ਬੈਂਕ ਵੇਰਵਾ ਮੰਗਿਆ ਗਿਆ, ਜਿਸ ਤੋਂ ਬਾਅਦ ਦੁਕਾਨਦਾਰ ਨੂੰ ਇੱਕ ਫੇਕ ਟ੍ਰਾਂਜੈਕਸ਼ਨ ਦਾ ਮੈਸੇਜ ਰਿਸੀਵ ਹੁੰਦਾ ਹੈ ਅਤੇ ਸਕੈਮਰ ਵੱਲੋਂ ਇੱਕ ਲੱਖ ਰੁਪਏ ਦੀ ਪੇਮੈਂਟ ਗਲਤੀ ਨਾਲ ਦੁਕਾਨਦਾਰ ਨੂੰ ਭੇਜਣ ਦਾ ਦਾਅਵਾ ਕੀਤਾ ਗਿਆ, ਜਿਸ ਤੋਂ ਬਾਅਦ ਦੁਕਾਨਦਾਰ ਨੇ ਬਿਨਾਂ ਸੋਚੇ ਸਮਝੇ ਉਸ ਪੇਮੈਂਟ ਨੂੰ ਵਾਪਸ ਭੇਜਣ ਦਾ ਫੈਸਲਾ ਕੀਤਾ, ਜੋ ਕਿ ਕਦੇ ਉਸ ਵੱਲ ਆਈ ਹੀ ਨਹੀਂ ਸੀ, ਕਿਉਂਕਿ ਉਹ ਇੱਕ ਫੇਕ ਟ੍ਰਾਂਜੈਕਸ਼ਨ ਦਾ ਮੈਸੇਜ ਸੀ ਜੋ ਦੁਕਾਨਦਾਰ ਨੂੰ ਪ੍ਰਾਪਤ ਹੋਇਆ ਸੀ। ਅਤੇ ਬਾਅਦ ਵਿੱਚ ਦੁਕਾਨਦਾਰ ਨੂੰ ਪਤਾ ਲੱਗਦਾ ਹੈ ਕਿ ਇਹ ਇੱਕ ਸਕੈਮ ਸੀ ਅਤੇ ਠੱਗ ਵੱਲੋਂ ਦਿੱਤਾ ਗਿਆ ਮਠਾਈ ਦਾ ਆਰਡਰ ਵੀ ਫੇਕ ਸੀ। ਇਸ ਤਰੀਕੇ ਦੇ ਹੋਰ ਕਈ ਸਕੈਮ ਜਾਂ ਠੱਗੀਆਂ ਹਨ ਜੋ ਠੱਗਾਂ ਵੱਲੋਂ ਲੋਕਾਂ ਨਾਲ ਕੀਤੀਆਂ ਗਈਆਂ ਅਤੇ ਜਿਸ ਤੋਂ ਬਾਅਦ ਲੋਕਾਂ ਕੋਲ ਪਛਤਾਵੇ ਤੋਂ ਇਲਾਵਾ ਕੁਝ ਵੀ ਨਹੀਂ ਬਚਦਾ।
ਇਸ ਸਭ ਤੋਂ ਇਲਾਵਾ ਠੱਗਾਂ ਵੱਲੋਂ ਸੋਸ਼ਲ ਮੀਡੀਆ ਦਾ ਸਹਾਰਾ ਲੈ ਕੇ ਵੀ ਲੋਕਾਂ ਨੂੰ ਠੱਗਿਆ ਜਾਂਦਾ ਹੈ, ਜਿਸ ਵਿੱਚ ਆਨਲਾਈਨ ਫੇਕ ਸਟੋਰ ਬਣਾਏ ਜਾਂਦੇ ਹਨ, ਜਿਵੇਂ ਕਿ ਪੰਜਾਹ ਹਜ਼ਾਰ ਦਾ ਆਈਫੋਨ ਸਿਰਫ ਪੰਜ ਹਜ਼ਾਰ ਵਿੱਚ ਅਤੇ ਅਜਿਹੇ ਹੋਰ ਕਈ ਵੱਡੇ ਆਫਰਸ ਅਤੇ ਸਸਤਾ ਸਮਾਨ ਦੇਖ ਕੇ ਲੋਕ ਆਕਰਸ਼ਿਤ ਹੋ ਜਾਂਦੇ ਹਨ ਅਤੇ ਜਿਸ ਤੋਂ ਬਾਅਦ ਠੱਗੀ ਦਾ ਸ਼ਿਕਾਰ ਬਣ ਜਾਂਦੇ ਹਨ। ਆਓ ਹੁਣ ਜਾਣਦੇ ਹਾਂ ਇਸ ਆਨਲਾਈਨ ਠੱਗੀ ਤੋਂ ਬਚਿਆ ਕਿਵੇਂ ਜਾ ਸਕਦਾ ਹੈ। ਸਭ ਤੋਂ ਪਹਿਲਾਂ ਸਿਰਫ ਅਫੀਸ਼ੀਅਲ ਐਪਸ ਦੁਆਰਾ ਹੀ ਆਨਲਾਈਨ ਸ਼ਾਪਿੰਗ ਕਰੋ, ਜਿਵੇਂ ਕਿ Amazon, Flipkart ਜਾਂ ਹੋਰ ਅਧਿਕਾਰਿਕ ਐਪਸ ਦੁਆਰਾ। Google ਦੁਆਰਾ ਸਰਚ ਕਰਕੇ ਕਿਸੇ ਵੀ ਲਿੰਕ ਜਾਂ ਸਾਈਟ ਉੱਤੇ ਕਲਿੱਕ ਨਾ ਕਰੋ, ਕਿਉਂਕਿ ਸਕੈਮਰਸ ਵੱਲੋਂ ਬਣਾਈਆਂ ਗਈਆਂ ਨਕਲੀ ਸਾਈਟਾਂ ਹਮੇਸ਼ਾ ਲੋਕਾਂ ਦਾ ਇੰਤਜ਼ਾਰ ਕਰ ਰਹੀਆਂ ਹੁੰਦੀਆਂ ਹਨ ਠੱਗੀ ਮਾਰਨ ਲਈ। ਦੂਜਾ, ਫੇਕ ਲਿੰਕਸ। ਜੇਕਰ ਤੁਹਾਨੂੰ ਮੈਸੇਜ ਜਾਂ WhatsApp ਦੇ ਰਾਹੀਂ ਕੋਈ ਵੀ ਲਿੰਕ ਆਉਂਦਾ ਹੈ ਤਾਂ ਜਿਵੇਂ ਕਿ ਲਾਟਰੀ ਜਿੱਤਣ ਸੰਬੰਧੀ ਜਾਂ ਫੈਸਟੀਵਲ ਵਾਊਚਰ ਜਿੱਤਣ ਸੰਬੰਧੀ, ਤਾਂ ਉਸ ਤੇ ਕਦੇ ਵੀ ਕਲਿੱਕ ਨਾ ਕਰੋ, ਕਿਉਂਕਿ ਜ਼ਿਆਦਾਤਰ ਇਹ ਮੈਸੇਜ ਜਾਂ ਲਿੰਕ ਫੇਕ ਹੁੰਦੇ ਹਨ। ਤੀਜਾ, ਪਾਸਵਰਡ ਜਾਂ ਬੈਂਕ ਡਿਟੇਲ ਮੰਗਣ ਸੰਬੰਧੀ। ਕੋਈ ਵੀ ਅਫੀਸ਼ੀਅਲ ਸਾਈਟਸ ਤੁਹਾਡੇ ਤੋਂ ਪਾਸਵਰਡ ਜਾਂ ਬੈਂਕ ਡਿਟੇਲ ਦੀ ਮੰਗ ਨਹੀਂ ਕਰਦੀ, ਪਰ ਫਿਰ ਵੀ ਜੇਕਰ ਕੋਈ ਫੇਕ ਕਸਟਮਰ ਕੇਅਰ ਕਾਲਿੰਗ ਦੁਆਰਾ ਇਸ ਦੀ ਮੰਗ ਕਰਦਾ ਹੈ ਤਾਂ ਯਕੀਨ ਨਾ ਕਰੋ, ਕਿਉਂਕਿ ਇਸ ਨਾਲ ਤੁਸੀਂ ਠੱਗੀ ਦਾ ਸ਼ਿਕਾਰ ਹੋ ਸਕਦੇ ਹੋ। ਅਤੇ ਹਮੇਸ਼ਾ ਕੈਸ਼ ਔਨ ਡਿਲੀਵਰੀ ਜਾਂ ਸੁਰੱਖਿਅਤ ਤਰੀਕੇ ਨਾਲ ਹੀ ਪੇਮੈਂਟ ਕਰੋ। ਚੌਥਾ, ਹੈਲਪਲਾਈਨ ਨੰਬਰ। ਜੇਕਰ ਤੁਸੀਂ ਜਾਣੇ ਅਣਜਾਣੇ ਵਿੱਚ ਠੱਗੀ ਦਾ ਸ਼ਿਕਾਰ ਹੋ ਵੀ ਜਾਂਦੇ ਹੋ ਤਾਂ ਤੁਰੰਤ ਇੱਕ ਨੌਂ ਤਿੰਨ ਜ਼ੀਰੋ ਯਾਨੀ ਸਾਈਬਰ ਕ੍ਰਾਈਮ ਹੈਲਪਲਾਈਨ ਨੰਬਰ ਤੇ ਕਾਲ ਕਰੋ। ਇਹਨਾਂ ਦੱਸੇ ਗਏ ਤਰੀਕਿਆਂ ਨਾਲ ਤੁਸੀਂ ਠੱਗੀ ਦਾ ਸ਼ਿਕਾਰ ਹੋਣ ਤੋਂ ਬਚ ਸਕਦੇ ਹੋ ਅਤੇ ਹੋਰਾਂ ਨੂੰ ਵੀ ਬਚਾ ਸਕਦੇ ਹੋ। ਭਾਰਤ ਵਿੱਚ ਹਰ ਸਾਲ ਫੈਸਟੀਵਲ ਸੀਜ਼ਨ ਦੇ ਦੌਰਾਨ ਆਨਲਾਈਨ ਸ਼ਾਪਿੰਗ ਐਪਸ ਵੱਲੋਂ ਮਿਲੀਅਨ ਡਾਲਰ ਦੀ ਸੇਲ ਕੀਤੀ ਜਾਂਦੀ ਹੈ, ਪਰ ਦੂਜੇ ਪਾਸੇ ਸਕੈਮਰਸ ਵੱਲੋਂ ਫੇਕ ਸਾਈਟਾਂ ਬਣਾ ਕੇ ਅਤੇ ਮਹਿੰਗੇ ਸਮਾਨ ਨੂੰ ਸਸਤੇ ਭਾਅ ਵਿੱਚ ਵੇਚਣ ਦੇ ਰੂਪ ਵਿੱਚ ਠੱਗੀਆਂ ਕੀਤੀਆਂ ਜਾਂਦੀਆਂ ਹਨ ਅਤੇ ਤੁਹਾਡੇ ਇੱਕ ਗਲਤ ਕਲਿੱਕ ਕਰਨ ਨਾਲ ਤੁਹਾਡੀ ਜਮ੍ਹਾਂ ਪੂੰਜੀ ਨੂੰ ਬਿਲਕੁਲ ਖਾਲੀ ਕੀਤਾ ਜਾ ਸਕਦਾ ਹੈ। ਤੇ ਇਸ ਤੋਂ ਇਲਾਵਾ ਇਸ ਵਾਰ ਦੀ ਸ਼ਾਪਿੰਗ ਸਸਤੀ ਨਹੀਂ ਬਲਕਿ ਸੁਰੱਖਿਅਤ ਵੀ ਬਣਾਓ ਅਤੇ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਦੋਸਤ, ਰਿਸ਼ਤੇਦਾਰ ਜਾਂ ਫੈਮਿਲੀ ਮੈਂਬਰਸ ਇਸ ਫੈਸਟੀਵਲ ਸੀਜ਼ਨ ਵਿੱਚ ਠੱਗੀ ਤੋਂ ਬਚ ਸਕਣ ਤਾਂ ਇਸ ਵੀਡੀਓ ਨੂੰ ਉਹਨਾਂ ਤੱਕ ਜ਼ਰੂਰ ਪਹੁੰਚਾਓ। ਤਿਉਹਾਰਾਂ ਦੇ ਸੀਜ਼ਨ ਵਿੱਚ ਹੋਣ ਵਾਲੇ ਇਸ ਆਨਲਾਈਨ ਠੱਗੀ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਹਨ? ਸਾਨੂੰ ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦੱਸਿਓ।